ਦੁਖ ਭੰਜਣੀ ਸਾਇਬ ਗੌੜੀ ਮਾਲਾ ਪੰਜਵਾ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਰ ਅਰਾਧਿਆ ਪੂਰਨ ਸਤਗੁਰ ਗਿਆਨ ਰਹਾਉ ਘੇਤ ਘਟ ਵੱਸੇ ਪਾਰ ਬ੍ਰਹਮ ਸੋਈ ਸੁਹਾਵਾਤਾ ਹੋਉ ਜਾਂ ਕੰਕਰ ਨੇੜ ਨਾ ਆਵਾਈ ਰਸਨਾ ਹਾਰ ਗੁਣ ਗਾਓ ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ ਓੜ ਤੇਰੀ ਜਗ ਜੀਵਨਾ ਮੇਰੇ ਠਾਕਰ ਗੰਮ ਅਗਾਧ ਭਏ ਕਿਰਪਾਲ ਗੁਸਾਈਆਂ ਨਠੇ ਸੋਗ ਸੰਤਾਪ ਤਾਤੀ ਵਾਓ ਨ ਲੱਗਈ ਸਤ ਗੁਰ ਰਖੇ ਆਪ ਗੁਰ ਨਾਰਾਇਣ ਦੇ ਗੁਰ ਗੁਰ ਸੱਚਾ ਸਿਰਜਣਹਾਰ ਗੌਰ ਤੁਠਾ ਸਭ ਕਿਛ ਪਾਇਆ ਜਨ ਨਾਨਕ ਸਤਿ ਬਲਹਾਰ ਗੌੜੀ ਮਹਲਾ ਪੰਜਵਾਂ ਥੇਰ ਘਰ ਬੈ ਸੋ ਹਰ ਜਨ ਪਿਆਰੀ ਸਤਿਗੁਰ ਤੁਮਰੇ ਏਕਾ ਸਵਾਰੇ ਰਹਾਉ ਦੁੜਟ ਦੂਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦ ਸਾਹਾ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਗਰੀ ਪ੍ਰਭ ਸੁਆਮੀ ਰਾਗ ਬਲਾਵਲ ਮਹਲਾ 5 ਦੋ ਪਦੇ ਘਰ 5 ਇੱਕ ਓੰਕਾਰ ਸਤਗੁਰ ਬਰਜਾਦ ਅਵਰ ਉਪਾਵ ਸਭ ਤਿਆਗਿਆ दारू ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਹੀਤਲ ਮਨ ਭਇਆ ਗੁਰ ਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਰ ਰੱਖਿਆ ਆਪਣੀ ਕਰ ਮਇਆ ਰਹਾਉ ਬਾਹ ਪਕੜ ਪ੍ਰਵ ਕਾਢਿਆ ਕੀਨਾ ਅਪ ਨਯਾ ਸਿਮਰ ਸਿਮਰਾ ਮਨ ਧਨ ਸੁਖੀ ਨਾਨਕ ਨਿਰ ਭਇਆ ਗਉੜੀ ਮਹਲਾ ਪੰਜਵਾਂ ਕੋਟ ਬਿਗਨਹਿ ਰੇਖਨ ਮਾਹੀ ਹਰ ਹਰ ਕਥਾ ਸਾਧ ਸੰਗ ਸੁਣਾਹਿ ਪੀਵਤ RAM ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੇ ਖੁਦ ਤਾਸ ਰਹਾਓ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾ ਕੇ ਹਿਰਦੈ ਵਸਹਿ ਭਗਵਾਨ ਔਖਦ ਮੰਤਰ ਅਤੰਤ ਸਭ ਸ਼ਾਰ ਕਰਨੇ ਹਾਰ ਹਿਰਦੈ ਮਹਤਾਰ ਤਾਜ ਸਭ ਭਰਮ ਭਜਿਓ ਪਾਰ ਬ੍ਰਹਮ ਕਹੋ ਨਾਨਕ ਟਲਿ ਇਹੋ ਧਰਮ ਬਲਾਵਲ ਮਹੱਲਾ ਪੰਜਵਾ ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ ਐ ਨਮਸਕਾਰ ਡੰਡ ਉਤਾ ਬੰਦਨਾ ਅਨਕ ਵਾਰ ਜਾ ਬਰ ਰਾਉ ਊਠਦ ਬੈਠਤਾ ਸੋਵਤ ਜਾਗਤ ਇਹੋ ਮਨ ਤੁਝ ਹੈ ਚਿਤਾਰੈ ਸੂਕ ਦੁਖਾ ਇਸ ਮਨ ਕੀ ਬਿਰਥਾ ਤੂੰ ਜਹੀ ਆਗੈ ਛਾਰੈ ਤੂੰ ਮੇਰੀ ਓਟ ਬਲ ਬੁੱਧ ਧਾਨ ਤੁਮਹੀ ਤੁਮਹ ਮੇਰਾ ਪਰਵਾਰੈ ਜੋ ਤੂੰ ਕਰਹਾ ਸੋਈ ਭਲ ਹਮਰੈ ਪੀਖ ਨਾਨਕ ਸੁਖ ਚਰਨ ਨਾਰੈ ਗੋਡ ਮਹਲਾ ਪੰਜਵਾਂ RAM RAM ਸੰਗ ਕਰ ਬਿਵਹਾਰ RAM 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 ਪ੍ਰਾਨ ਆਧਾਰ RAM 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 ਕੀਰਤਨ ਗਾਏ ਰਮਤ ਰਾਮ ਸਭ ਰਹਿਓ ਸਮਾਈ ਸਤ ਜਨਾ ਅਮਿਲ ਬੋ ਲਹੁ ਰਾਮ ਸਭ ਤੇ ਨਿਰਮਲ ਪੂਰਨ ਕਾਮ ਰਹਾਉ ਰਾਮ ਨਾਮ ਧਨ ਸੰਚ ਭੰਡਾਰ ਰਾਮ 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 ਕਰ ਆਹਾਰ ਰਾਮ ਰਾਮ ਵੀ ਸਰ ਨਹੀਂ ਜਾਏ ਕਰ ਕਿਰਪਾ ਗੁਰ ਦੀਆ ਬਤਾਏ ਰਾਮ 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 ਸਦਾ ਸਹਾਏ ਰਾਮ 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 ਲਿਵ ਲਾਏ ਰਾਮ ਰਾਮ ਜਪ ਨਿਰਮਲ ਭੈ ਜਨਮ ਜਨਮ ਕੇ ਕਿਲ ਵਿਖ ਗਏ ਰਮਤਿ ਰਾਮ ਜਨਮ ਮਰਨ निवारै ਉਚਰਤਿ ਰਾਮ ਭੈ ਪਰ ਉਤਾਰੈ ਸਭ ਤੇ ਉਚ ਰਾਮ ਪ੍ਰਗਾਸ ਨਿਸਬਸਰ ਜਪ ਨਾਨਕ ਦਾਸ ਸੋਠਾ ਮਲ ਆਪਣਵਾ ਮੇਰਾ ਸਤਗੁਰ ਰਖਵਾਲਾ ਹੋ ਆਂ ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਵਿੰਦਾ ਨਵਾਂ ਨਿਰੋਆ ਰਹਾਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਭ ਫਲ ਪਾਈ ਸਤਿਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੇਂ ਸਵਾਰੇ ਆਪਣਾ ਗੁਣ ავਗਣ ਨਾਮ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਮਸਾਵਲ ਕਰ ਮਸਤਕ ਧਾਰਿਆ ਸੋਰਠ ਮਾਲਾ ਪੰणिमा ਪ੍ਰਭ ਜੀ ਸਰਨ ਸਗਲ ਭੈ ਲਾਥੇ ਦੁਖ ਬਿਨਸੇ ਸੁਖ ਪਾਇਆ ਦਇਆਲ ਹੋ ਆਪਾਰ ਬ੍ਰਹਮ ਸੁਆਮੀ ਪੂਰਾ ਸਤਗੁਰ ਧਿਆਇਆ ਪ੍ਰਭ ਜੀਓ ਤੂੰ ਮੇਰੋ ਸਹਿਬ ਦਾਤਾ ਕਾਰ ਕਿਰਪਾ ਪ੍ਰਭ ਦੀਨ ਦਇਆਲਾ ਗੁਣ ਗਾਵੋ ਹੋ ਰੰਗ ਰਾਤਾ ਰਾਉ ਸਤਗੁਰ ਨਾਮ ਅਨਿਧਾਨ ਦੇੜਾਇਆ ਚਿੰਤਾ सगला ਬਿਨਾਂ ਸੀ ਕਰ ਕਿਰਪਾ ਆਪਣੋ ਕਰ ਲੀਨਾ ਮਨ ਵਸਿਆ ਅਬਿਨਾਸੀ ਤਾਕੋ ਬਿਗਨ ਨਾ ਕੋ ਲੱਗ ਜੋ ਸਤਗੁਰ ਆਪੁ ਨੈ ਰਾਖੇ ਚਰਨ ਕਮਲਾ ਬਸੇ ਰਿਧ ਅੰਤਰਾ ਅਮਰਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇਛੁ ਪਜਾਈ ਨਾਨਕ ਦਾਸ ਤਾਕੈ ਬਲਹਾਰੈ ਜਨ ਪੂਰਨ ਪੈ ਜਿ ਰਖਾਈ ਥੋਰਠਾ ਮੱਲਾ ਪੰਜਵਾ ਗੁਰ ਕਾ ਸ਼ਬਦ ਹੈ ਰਖਵਾਰੀ ਚੌਕੀ ਚੌਗਿਰਦਾ ਹਮਾਰੇ RAM ਨਾਮ ਮਨ ਲਾਗਾ ਜਮ ਲਜਾਏ ਘਰ ਭਾਗਾ ਪ੍ਰਭ ਜੀ ਤੂੰ ਮੇਰਾ ਸੁਖ ਦਾਤਾ ਬੰਧਨ ਕਾਟ ਕਰੇ ਮਨ ਅਮਲਾ ਪੂਰਨ ਪੁਰਖ ਵਿਦਾਤਾ ਰਾਓ ਨਾਨਕ ਪ੍ਰਭ ਅਬਨਾਸੀ ਬਾਕੀ ਸੇਵਾ ਨਾ ਮਿਰਤੀ ਜਾਸੀ ਆਨੰਦ ਕਰਹਿ ਤੇਰੇ ਦਾਸਾ ਜਪ ਪੂਰਨ ਹੋਈ ਆਸਾ ਬਲਾਵਲ ਮਹੱਲਾ ਪੰਜਵਾਂ ਤਾਤੀ ਵਾਉ ਨਾ ਲਗਈ ਪਾਰ ਬ੍ਰਹਮਾ ਸ਼ਰਣਾਈ ਚੌਕ ਗਿਰਧਮਾਰਾ ਰਾਮਕਾਰ ਦੁਖ ਲਗੇ ਨਾ ਭਾਈ ਸਤਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਾ ਦਿਆ ਇਕਾਲੇ ਵਲਾਈ ਰਾਵ ਰਾਖ ਲੀਏ ਤਨ ਰਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਪਹੀ ਪ੍ਰਭ ਭਏ ਸਹਾਈ ਪੈਰੋ ਮਹਲਾ ਪੰਜਵਾ ਆਪਣੇ ਦਾਸ ਕੋ ਕੰਠ ਲਗਾਵੇ ਨਿੰਦਕ ਕੋ ਅਗਨ ਮਹਿ ਪਾਵੇ ਪਾਪੀ ਤੇ ਰੱਖੇ ਨਾਰਾਇਣ ਪਾਪੀ ਕੀ ਗਤ ਕਤਹੂ ਨਹੀਂ ਪਾਪੀ ਪਚਿਆ ਆਪ ਕਮਾਇਨ ਰਹਾਉ ਦਾਸ ਰਾਮ ਜੀਉ ਲਾਗੀ ਪ੍ਰੀਤਾ ਨਿੰਦਕ ਕੀ ਹੋਈ ਬੇਪਰੀਤਾ ਪਾਰ ਬ੍ਰਹਮ ਆਪਣਾ ਮਿਰਦ ਪਰ ਘਟਾਇਆ ਦੋਖੀ ਆਪਣਾ ਕੀਤਾ ਪਾਇਆ ਇਹ ਨਾ ਜਾਈ ਰਿਆ ਸਮਾਈ ਨਾਨਕ ਦਾਸ ਹਰ ਕੀ ਸਰਣਾਈ ਸੋਣ ਅੱਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਦਾ ਡੇਰਾ ਭੰਨਾ ਅੰਦਾ ਕਰਹਿ ਨਰ ਨਾਰੀ ਹਰ ਹਰ ਪ੍ਰਭ ਕਿਰਪਾ ਧਾਰੀ ਸੰਤੋਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਿਹਾ ਸਭ ਨਹੀਂ ਜਾਈ ਰਹਾ ਧੁਰ ਕੀ ਬਾਣੀ ਆਈ ਤਿੰਨ ਸਗਲੇ ਚਿੰਤ ਮਟਾਈ ਦਿਆਲ ਪੁਰਖ ਮੇਰਵਾਨ ਹਰ ਨਾਨਕ ਸਾਚ ਵਖੰ 68 ਮਾਲਾ ਪੰਝਮਾ ਗੁਰ ਪੂਰਾ ਆਰਾਧੇ ਕਾਰਜ ਸagle ਹਿਸਾ ਦੇ ਸਗਲ ਮਨੋਰਥ ਪੂਰੇ ਬਾਜੇ ਅਨਹਦ ਤੂਰੇ ਸੰਤੋ RAM ਜਪਤ ਸੁਖ ਪਾਇਆ ਸੰਤ ਸਥਾਨ ਬਸੇ ਸੁਖ ਸਹਜੇ ਸਗਲੇ ਦੁਖ ਮਿਟਾਇਆ ਰਹਾਓ ਗੁਰ ਪੂਰੇ ਕੀ ਬਾਣੀ ਪਾਰ ਬ੍ਰਹਮ ਮਨ ਬਾਣੀ ਨਾਨਕ ਦਾਸ ਵਖਾਣੀ ਨਿਰਮਲ ਕਥਾ ਕਹਾਣੀ ਸੋੜਮਲ ਆ ਪੰਜਮਾ ਭਾਇਓ ਕਿਰਪਾਲ ਦੀਨ ਦੁਖ ਭੰਜਨ ਆਪੇ ਸਭ ਬਿਦ ਥਾਟੀ ਖਿੰਮੇ ਰਾਖ ਲਿਓ ਜਨ ਆਪਣਾ ਗੁਰਪੂਰਾ ਬੇੜੀ ਕਾਟੀ ਮੇਰੇ ਮਨ ਗੁਰ ਗੋਵਿੰਦ ਸਦ ਧਿਆਈਐ ਸਗਲ ਕਲੇਸ਼ ਮਿਟ ਹੈ ਇਸ ਤਨ ਤੇ ਮਨ ਚਿੰਦਿਆ ਫਲ ਪਾਈਐ ਰਹਾਉ ਜੀ ਜਨਤਾ ਜਾ ਕੇ ਸਭ ਕੀਨੇ ਪ੍ਰਭ ਊਚਾ ਗੰਮ ਅਪਾਰਾ ਸਾਧ ਸੰਗ ਨਾਨਕ ਨਾਮ ਤੇ ਆਇਆ ਮੁਖ ਊਜਲ ਭਏ ਦਰਬਾਰਾ ਸੋੜ ਮਹਲਾ ਪੰਜਮ ਨਾਲ ਨਾਰਾਇਣ ਮੀਰੈ ਜਮ ਦੂਤ ਨ ਆਵੈ ਨੀਰੈ ਕੰਟ ਲਾਏ ਪ੍ਰਭ ਰੱਖੈ ਸਾਧਗੁਰ ਕੀ ਸੱਚ ਸਾਖੈ ਗੁਰ ਪੂਰੈ ਪੂਰੀ ਕੀਤੀ ਦੁਸ਼ਮਣ ਮਾਰ ਵਡਾਰੇ ਸਗਲੇ ਦਾਸ ਕੋ ਸੁਮਤ ਦਿੱਤੀ ਰਹਾਓ ਪ੍ਰਭ ਸਗਲੇ ਥਾਨ ਵਸਾਈ ਸੁਖ 사ੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਟਾਏ ਬਲਾਵਲ ਦਰਮਾਂਦੇ ਠਾਲੇ ਦਰਬਾਰ ਤੁਜ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੈ ਖੋਲ ਕੇ ਵਾਰ راہ ਤੂੰ ਮਧਨ ਧਨੀ ਉਦਾਰਤੇ ਆਗੇ ਸਰਵਨਨ ਸੁਣ ਅਤ ਸੋ ਜਸ ਤੁਮਾਰ ਮਾਂਗੋ ਕਾਹੇ ਰੰਕ ਸਭ ਦੇਖੋ ਕਉਮਹੀ ਤੇ ਮੇਰੋ ਨਿਸਤਾਰ ਜੈ ਦਿਓ ਨਾਮਾ ਬਿਪ ਸੁਦਾਮਾ ਤੈਨ ਕੋ ਕਿਰਪਾ ਪਈ ਹੈ ਅਪਾਰ ਕਹਿ ਕਬੀਰ ਤੂੰ ਸਮਰੱਥ ਦਾਤੇ ਚਾਰ ਪਦਾਰਥ ਦੇਤ ਨੰਬਾਰ ਪੈਰੋ ਮਾਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰੇ ਜੀਆ ਪ੍ਰਾਨ ਸੁਖ ਦਾਤਾ ਤੂੰ ਮੇਰਾ ਠਾਕਰ ਹੋ ਦਾਸ ਤੇਰਾ ਤੁਝ ਬਿਨ ਔਰ ਨਹੀਂ ਕੋ ਮੇਰਾ ਕਰ ਕਿਰਪਾ ਕਰੋ ਪ੍ਰਭ ਦਾਤ ਤੁਮਰੀ ਉਸਤਤ ਕਰਉ ਦਿਨ ਰਾਤ ਰਹਾਉ ਹਮ ਤੇਰੇ ਜਨਤਾ ਤੂੰ ਬਜਾਵਣ ਹਾਰਾ ਹਮ ਤੇਰੇ ਪਖਾਰੀ ਦਾਨ ਦੇ ਦਾਤਾਰਾ ਤਉ ਪ੍ਰਸਾਦ ਰੰਗ ਰਸ ਮਾਣੇ ਘਟ ਘਟ ਅੰਤਰਾ ਤੁਮਹਿ ਸਮਾਣੇ ਤੁਮਰੀ ਕਿਰਪਾ ਤੇ ਜਪੀਐ ਨਾਉ ਸਾਧ ਸੰਗ ਤੁਮਰੇ ਗੁਣ ਗਾਓ ਤੁਮਰੀ ਦਇਆ ਤੇ ਹੋਏ ਦਰਦ ਬਿਨਾਸ ਤੁਮਰੀ ਮਇਆ ਤੇ ਕਮਲ ਵਿਗਾਸ ਹਉ ਬਲਹਾਰ ਜਾਓ ਗੁਰਦੇਵ ਸਬਲ ਦਰਸ਼ਨ ਜਾ ਕੀ ਨਿਰਮਲ ਸੇਵ ਦਇਆ ਕਰਹੁ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਸੋੜ ਮਲ ਆ ਪੰਜਵਾ ਕਰੇ ਸਿਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਰੋਗਾ ਕੋਟ ਬਿਗਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵੋ ਸੁਣੋ ਪੜੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ ਰਹਾਓ ਸਾਚਾ ਸਾਇਬਾ ਅਮਿਤ ਵਡਾਈ ਭਗਤ ਵਛਲ ਦਿਆਲਾ ਸੰਤਾਂ ਕੀ ਪੈਜ ਰੱਖਦਾ ਆਇਆ ਆਦੇ ਬਿਰਦਾ ਪ੍ਰਤਪੱਲਾ ਹਰ ਅਮਰਤ ਨਾਮ ਭੋਜਨ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾ ਤਾਪਸਵਨਾਟਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ ਪ੍ਰਗਟ ਭਈ ਸਗਲੇ ਜੋਗ ਅੰਤਰ ਗੁਰ ਨਾਨਕ ਕੀ ਵਡਿਆਈ ਬਲਾਵਲ ਮਹਲ ਆ ਪੰਜਵਾ ਤਾਪ ਲਾਹਾ ਗੁਰਸਿਰ ਜਨਹਾਰ ਸਤਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਕਰਮ ਅਸਤਕ ਧਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦਿਨ ਦਾਸ ਕੀ ਲਾਜ ਰਖੇ ਮਿਹਰਬਾਨ ਗੁਰ ਨਾਨਕ ਬੋਲੇ ਦਰਗਾਹ ਪਰਵਾਣ सारग मल्ला पंजमा अब मन ऊपर को न पुकार पुकारन को जो उदम करता गुर परमेश्वर ता को मार रहाओ निर्वैर संग वैर चावे हर दरगाह ओ हार आ जुगाद प्रभ की वड्याई जन की पै सवार निरपो पय सगल पो मिटिया चरण कमल आकार ਘੁਰ ਕਹਿ ਚ ਬਚਨ ਜਪਿਓ ਨਾ ਔ ਨਾਨਕ ਪ੍ਰਗਟ ਭਇਓ ਸੰਸਾਰ ਗੁਜਰੀ ਮਲ ਆ ਪੰਜ ਮਾ ਧੋਏ ਕਰ ਜੋੜ ਕਰੀ ਬੇਨੰਤੀ ਠਾਕੁਰ ਆਪਣਾ ਧਿਆਇਆ ਹੱਥ ਦੇ ਰਾਖੇ ਪਰਮੇਸ਼ਰ ਸਗਲਾ ਦੁਰਤਾ ਮਿਟਾਇਆ ਠਾਕੁਰ ਹੋਏ ਆਵਦੇ ਆਲ ਭਈ ਕਲਿਆਣ ਆਨੰਦ ਰੂਪਾ ਹੋਈ ਹੈ ਉਬਰੇ ਬਾਲ ਗੋਪਾਲ ਰਾਓ ਮਿਲ ਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ ਕਉ ਨਾਨਕ ਤਿਸ ਗੁਰ ਬਲਹਰੀ ਜਿਨ ਸਾਬ ਕੀ ਕਾ ਕੀਆ ਉਧਾਰ ਪੌਣੀ ਕੀਤਾ ਲੋੜੀ ਕੰਮ ਸੋਹਰ ਪਹਿ ਆਖੀਐ ਕਾਰਜ ਦੇ ਸਵਾਰ ਸਤਗੁਰ ਸਚ ਸਾਖੀਐ ਸੰਤਾ ਸੰਗ ਨਿਧਾਨ ਅੰਮ੍ਰਿਤ ਚਾਖੀਐ ਭੈ ਪੰਜਨ ਮਿਹਰਵਾਨ ਦਾਸ ਕੀ ਰਾਖੀਐ ਨਾਨਕ ਹਰ ਗੁਣ ਗਾਏ ਲਖ ਪ੍ਰਭ ਲਖੀਐ ਬਲਾ ਬਲ ਮਹਲਾ ਪੰਜਵਾ ਜੇ ਜਨਤਾ ਸੋ ਪਰਸੰਨ ਭਏ ਦੇਖ ਪ੍ਰਭ ਪ੍ਰਤਾਪ ਕਰ ਜੋ ਤਾਰਿਆ ਸਤਿਗੁਰ ਕਰ ਆਹਾਰ ਆਪ ਖਾ ਦਾ ਕਰਚਤਾ ਨਿਭਾਤਾ ਰਹਿ ਗੁਰ ਸ਼ਬਦ ਅਖੂਟਾ पूर्ण भई समगरी कबहु नहीं टूटा राव साथ संग आराधना हर निधि अपार धर्म अर्थ हर काम मोह देते नहीं बार भक्त आराधा एक रंग गोविंदा गोपाल राम नाम तन संचिया जा का नहीं सुमार शरण परे प्रबतेरिया प्राब की बड आई ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ ਪੌੜੀ ਜਾਂ ਤੂੰ ਮੇਰ ਵੱਲ ਹੈ ਤਾਂ ਕਿਆ ਮੋਹ ਸੰਦਾ ਤੁਦ ਸਭ ਕੇਸ਼ ਮੈਨੂੰ ਸੌਪਿਆ ਜਾਂ ਤੇਰਾ ਬੰਦਾ ਲਕਸ਼ਮੀ ਤੋੜ ਨਾ ਆਵਾਈ ਖਾਇ ਖਰਚ ਰਹੰਦਾ ਲਾਚਾਰਾ ਸੀ ਮੇਦਣੀ ਸਭ ਸੇਵ ਕਰੰਦਾ ਇਹ ਬੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ ਲੇਖਾ ਕੋਈ ਨਾ ਪੁਛਾਈ ਜਾਂ ਹਰ ਬਖਸ਼ੰਦਾ ਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ ਸਭੇ ਕਾ ਸਵਾਰੀਐ ਜਾਂ ਤੁਧ ਭਵੰਦਾ ਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ ਸਭੇ ਕਾ ਸਵਾਰੀਐ ਜਾਂ ਤੁਧ ਭਵੰਦਾ ਧੋਪੈ ਸਾਵਣ ਏਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛਿਆ ਇਸ ਦਸਵੀਂ ਕਬਿਓ ਬਾਚ ਬੇਨਤੀ ਚਾ ਪਈ ਹਮਰੀ ਕਰੋ ਹਾ ਦਰਸ਼ਾ ਪੂਰਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਵਾਰਾ ਸੇਵਕ ਸੇਖ ਸਭੈ ਕਰਤਾਰਾ ਮੋਰ ਸ਼ਾ ਨਿਜ ਕਰਦਾ ਕਰਿਆ ਸਭ ਬੈਰਨ ਕੋ ਆਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮੈ ਛਾੜ ਕੋਈ ਔਰ ਨਾ ਤਿਆਉ ਜੋ ਬਰ ਚਾਹਉ ਸੋ ਤੁਮ ਤੇ ਪਾਉ ਸੇਵਕ ਸੇਕ ਹਮਾਰੇ ਤਾਰਿਆ ਹੈ ਚੁਣ ਚੁਣ ਛਤਰਾ ਹਮਾਰੇ ਮਾਰਿਆ ਹੈ ਆਪ ਹਾਥ ਦੈ ਮੁਝ ਵਰਿਆ ਮਰਨ ਕਾਲ ਕਾ ਤਰਾਸ ਨ ਵਰਿਆ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਤੁਜ ਜੋ ਕਰਿਯੋ ਰਛਾ ਰਾਖ ਲਿਓ ਮੋਇ ਰਾਖਣ ਹਾਰੇ ਸਾਇਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਪੂਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਅਵਤਾਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਰ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਣਾਇਓ ਦੀਵ ਦਾਤ ਜਸ਼ਨ ਉਭਜਾਇਓ ਆਦ ਅੰਤ ਇਕ ਅਵਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸਕਾਰ ਤਿਸੀ ਕੋ ਮਾਰੀ ਸਗਲ ਪ੍ਰਜਾ ਜਿਨ ਆ ਸਵਾਰੀ ਸੇਵਕਣ ਕੋ ਸਭ ਗੁਣ ਸੁਖ ਦੀਓ ਸਤਰਣ ਕੋ ਪਰਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਕੀਟੀ ਤੇ ਕੁੰਚਰਾ ਸਥੁਲਾ ਸਾ ਪਰ ਕਿਰਪਾ ਗ੍ਰਹਿਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਾਟ ਪਾਟ ਕੀ ਜਾਣੈ ਜਬ ਉਦ ਕਰੰ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇ ਅਪਾਰਾ ਜਦ ਆਕਰਖ ਕਰਨ ਤਾ ਹੋ ਕਭ ਤੁਮੈ ਮਿਲਤਾ ਦੇਹ ਧਰ ਸਭ ਹੂੰ ਜੇਤੇ ਬਦਨਾ ਸ੍ਰੇਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤਨ ਰਾਲਮ ਜਾਣਤ ਬੇਦਾ ਭੇਦਾ ਅਰ ਆਲਮ ਨ੍ਰੰਕਾਰ ਆਂਦਰਬਕਾਰ ਅਨਲੰਬ ਆਦ ਅਨੀਲਾ ਅਨਾਦ ਹਸਾਂਬ ਤਾਕ ਮੂੜ ਉਚਾਰਤ ਭੇਦਾ ਜਾਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਪਾਹਨ ਅਨਮਾਨਤ ਮਾ ਮੂੜ ਕਛ ਭੇਦ ਨ ਜਾਣਤਾ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹਿ ਭੇਵਾ ਆਪ ਆਪਨੀ ਬੁਧ ਹੈ ਜੀਤੀ ਵਰਨਰ ਭਿੰਨ ਪਿੰਨ ਤੁਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਬਿਤ ਸਜਾ ਪ੍ਰਥਮ ਸੰਸਾਰਾ ਇਕੈ ਰੂਪਾ ਅਨੂਸਰੂਪਾ ਰੰਗ ਭਇਓ ਰਾਵ ਕਹੀ ਭੂਪਾ ਅੰਡ ਜੇਰਜ ਅਸੇ ਤਜਕੀਨੀ ਉਤ ਭਜ ਖਾਨ ਬਹੁ ਰਜ ਦੀਨੀ ਕਉ ਫੂਰਾ ਰਾਜਾ ਹੋਇ ਬੈਠਾ ਕਉ ਸਿਮਟ ਭਇਓ ਸ਼ੰਕਰ ਇਕੱਠਾ ਸਿਗਰੀ ਸ੍ਰੇਸ਼ਟ ਦਿਖਾਇ ਚੰਪਵ ਆਜੁਗਾਦ ਸਰੂਪ ਸਯੰਪਵ ਆ ਪ੍ਰਸ਼ਿਆ ਮੇਰੀ ਤੁਮ ਕਰੋ ਸਿਖਾ ਉਭਾਰ ਅ ਸਿਖਾ ਸੰਘਰੋ ਦੋਟ ਜਿਤੇ ਉੜ ਬਤੋ ਤੋ ਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸ ਤੋਇ ਤ ਸਰਨੀ ਪਰੇ ਤਿਨਕੇ ਦੁਸ਼ਟ ਦੁਖਤਾ ਹਵੇ ਮਰੇ ਫੁਰਖ ਜਵਨ ਪਗ ਪਰੇ ਧਿਆਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆ ਤਾਕੇ ਕਾਲ ਅਨਿਕਟ ਨਹ ਅਹ ਰਛਾ ਹੋਏ ਤਾਇ ਸਭ ਕਾਲਾ ਦੁਸ਼ਟ ਅਰੇਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਾ ਰਹੋ ਤਾਂ ਕੇ ਤਾਪ ਤਨ ਕਮੋਹ ਰਹੋ ਰਿੱਧ ਸਿਦ ਕਰਮੋ ਸਭ ਹੋਈ ਦੁਸ਼ਟ ਸ਼ਹਾ ਸਹ ਸਕੇ ਨ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਪਾਸਤੇ ਤਾਇ ਉਭਾਰਾ ਜਿਨ ਨਰਨਾਮ ਤਿਹਾਰੋ ਕਾ ਦਾਰਦ ਦੁਸ਼ਟ ਦੋਗ ਤੇ ਰਹਾ ਖੜਗ ਕੀਤਾ ਮੈਂ ਸ਼ਰਨ ਤਿਹਾਰੀ ਆਪ ਹੱਥ ਦੈ ਲਿਓ ਅਵਾਰੇ ਸਰਮਠੌਰ ਮੋਹੋ ਸਹਾਈ ਦੁਖਤ ਦੋਖ ਤੇ ਲਿਓ ਬਚਾਈ ਕਿਰਪਾ ਕਰੇ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲਬਿਕ ਸਕਲ ਦੇਹ ਕੋ ਹਰਤਾ ਦੁਖਤ ਦੋਖਨ ਕੋ ਸ਼ੈ ਕਰਤਾ ਸ੍ਰੀ ਹਸ ਤੋਇ ਹਜਾ ਭਾਏ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲ ਮਨ ਬਾਂਛਤ ਫਲ ਪਾਵੇ ਸੋਈ ਦੁਖ ਨਾ ਤਿਸੈ ਬਿਆਰਤ ਕੋਈ ਅੜੈਲਾ ਸੁਣੇ ਗੋਂਗਾ ਜੋ ਜਾਏ ਸਵਰਥ ਨਾ ਪਾਵੇ ਸੁਣੇ ਮੂੜ ਚਤ ਲਾਏ ਚਤੁਰਤਾ ਆਵੇ ਦੁਖ ਦਰਦ ਭਾਉ ਨਿਕਟਾ ਨ ਤਿੰਨ ਨਰਕ ਕੀ ਰਹੇ ਹੋ ਜੋ ਜਾਕੀ ਇੱਕ ਬਾਰ ਚੌਪਈ ਕੋ ਕਹੈ ਚੌਬਈ ਸੰਬਤ 17 ਸਾਲ ਪਣਿਜੈ ਅਰਧ ਸਾਲ ਫੋਨ 3 ਕਹੀਜੈ ਭਾਦਰ ਸੁਦੀ ਅੱਠਵੇਂ ਰਵਿਵਾਰਾ ਪੀਰ ਸਤਰਧਰਵਾ ਗ੍ਰੰਥਧਾਰਾ ਤੁਹੈ ਆ ਪਾਏ ਗਹਿ ਜਬ ਤੇ ਤੁਮਰੇ ਤਬ ਤੇ ਕੋ ਅੱਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਹੈ ਮਤ ਇਕ ਨਾ ਮਾਨਿਓ ਸਿਮਰ ਸਾਸਤਰ ਵੇਦ ਸਭੇ ਬਹੁ ਭੇਦ ਕਹੇ ਹਮ ਇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਏ ਬਖਾਨਿਓ ਦੋਹਿਰ ਸਾਗਲ ਤੋ ਆਹਰ ਕੋ ਛਾਡ ਕੇ ਗਇਓ ਤਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਸਗਲ ਦਵਾਰ ਕਹੋ ਛਾੜ ਕੇ ਗਇਓ ਤਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ 어청해서 <목소리도>